ਮੇਰੇ ਕੋਲ ਇਹਦਾ ਤਾਂ ਕੀ ਗੱਲ ਹੈ ਇਹ ਗਪਾਲਪੁਰ ਨਗਰ ਦੇ ਵਿੱਚ ਜਿਹੜਾ 25 ਨੰਬਰ ਬੋਥ ਸੀ ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ ਜਿਹਦੇ ਤੁਰੰਤ ਅਸੀਂ ਵੀ ਇੱਥੇ ਪਹੁੰਚ ਗਏ ਤਾਂ ਇਹਨਾਂ ਦਾ ਅਲੀਗੇਸ਼ਨ ਸੀ ਕੁਝ ਆਮ ਆਦਮੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ ਜਦੋਂ ਅਸੀਂ ਉਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਜੈਂਟ ਦਾ ਪਾਸ ਹੈਗਾ ਸੀ ਇਸ ਨੂੰ ਦੱਸਤਾ ਵੀ ਉਹ ਕੋ ਪੋਲਿੰਗ ਨਿਰਧਾਨ ਜਿਹੜੇ ਦੂਜੇ ਪਾਸੇ ਇਜੈਕਸ਼ਨ ਲਾਉਂਦੇ ਸੀ ਵੀ ਇੱਥੇ ਝਾਲੀ ਵੋਟਾਂ ਪੈ ਗਈਆਂ ਜਦੋਂ ਅਸੀਂ ਪਰਜਾਇਦੀ ਐਪਸ ਦੇ ਥਰੂ ਵੈਰੀਫਾਈ ਕੀਤਾ ਤੇ ਕੋਈ ਝਾਲੀ ਵੋਟ ਨਹੀਂ ਸੀ ਪਈ ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪਰਜਾਇਦੀ ਅਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਜੀ ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ ਲੀਡਰ ਇਹਨਾਂ ਦੋਨਾਂ ਨੂੰ ਬੇਨਤੀ ਆਪਣੇ ਗੁੱਸੇ ਤੇ ਔਰ ਕੰਟਰੋਲ ਕਰੋ ਔਰ ਜਿਹੜੇ ਨਾਲ ਆਏ ਮੈਂਬਰ ਹਨ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਕਟੋ-ਕਟਾ ਆਪਣੀ ਬੋਲੀ ਤੇ ਜ਼ਰੂਰ ਕੰਟਰੋਲ ਕਰੋ ਜੇਕਰ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ ਕੋਈ ਸ਼ਿਕਾਇਤ ਹੈ ਸਾਨੂੰ ਇੱਕ ਰੀ ਦੱਸਣ ਜੇਕਰ ਅਸੀਂ ਨਹੀਂ ਸੋਲਵ ਕਰਾਂਗੇ ਉਦੋਂ ਬਾਅਦ ਇਹਨਾਂ ਕੋਈ ਕਾਫੀ ਲੋਕਤੰਤਰ ਦੇ ਮੁਤਾਬਕ ਰਾਈਟ ਹੈਗੇ ਆ ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਹੈ ਵੀ ਤੁਸੀਂ ਸਾਨੂੰ ਕੰਪਲੇਨਟ ਕਰੋ ਆਪਸ ਵਿੱਚ ਨਾ ਇੱਕ ਦੂਜੇ ਨਾਲ ਝਗੜੋ ਤੇ ਕਿਹੜੇ ਨੇਤਾ ਹੈਗੇ ਸੀ ਤੇ ਕਿਹੜੀ ਕਿਹੜੀ ਪਾਰਟਨਰਸ਼ਿਪ ਬੰਦ ਸੀ ਆਮ ਆਦਮੀ ਵੱਲੋਂ ਕੁਝ ਮੇਰਾ ਖਿਆਲ ਬੈਲ ਸਾਹਿਬ ਦੇ ਬ੍ਰਦਰ ਸੀ ਦੂਜੇ ਪਾਸੇੋਂ ਜਿਹੜੇ ਹੈਗੇ ਸੀ ਪਾੜਾ ਸਾਹਿਬ ਦੇ ਦੋਨੇ ਬ੍ਰਦਰ ਸੀ ਮਿਲ ਕੇ ਉਹ ਵੀ ਆਪ ਆਏ ਪਰ ਜਦੋਂ ਅਸੀਂ ਸਮਝਾਇਆ ਬੈਲ ਸਾਹਿਬ ਵੀ ਬੜੇ ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾੜਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਬੜਾ ਸਾਫ ਦਾ ਜਿਹੜਾ ਬੈਲ ਸਾਫ ਦਾ ਬੇਟਾ ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਉਹਨਾਂ ਨੇ ਪਸੀ ਜਨੂ ਚੰਗੀ ਗੱਲ ਕੀਤੀ ਹੈ ਪਰ ਕੁਝ ਜਿਹੜੇ ਨਾਲ ਸੱਜੇ ਖੱਬੇ ਹੁੰਦੇ ਹੋ ਆਪਣੇ ਗਲੇ ਛੁਕੇ ਹੋਰ ਗੱਲਦੇ ਹੁੰਦੇ ਆ ਤੋ ਕੱਢਨੇ ਸ਼ੁਰੂ ਕਰ ਦਿੰਦੇ ਆ ਉਹਦੇ ਕਰਕੇ ਤਣਾਅ ਵੱਧਦਾ ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖਣ ਕਿਉਂਕਿ ਪੰਜਾਬ ਪੁਲਿਸ ਅੱਜ ਵੀ ਉੱਥੇ ਹੀ ਖਲੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ ਔਰ ਅਸੀਂ ਇਸ ਦੇ ਕੰਮ ਨੂੰ ਸੰਭਾਲਣਾ ਬੜੇ ਖੂਬੀ ਜਿਹੜਾ ਜਾਣਦੇ ਹਾਂ। ਕੋਈ ਹੱਥੋਂ ਪਾਈ ਕੋਈ ਨਹੀਂ ਹੋਈ। ਨਹੀਂ ਅਜੇ ਹੱਥੋਂ ਪਾਈ ਕੋਈ ਨਹੀਂ ਹੋਈ। ਸਿਰਫ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਦੋ ਬੰਦੇ ਜਿਹੜੇ ਹਾਈਪਰ ਹੋਣ ਲੱਗੇ ਸੀ ਉਹਨਾਂ ਨੂੰ ਪੁਲਿਸ ਨੇ ਪੁੱਛ ਕਰਕੇ ਪਿੱਛੇ ਕਰਤਾ। ਮਾਮਲਾ ਸ਼ੌਟ ਆਊਟ ਕਰਤਾ। ਮਾਮਲਾ ਸ਼ੌਟ ਆਊਟ ਕਰਤਾ ਔਰ ਬੜਾ ਪੀਸਫੁਲੀ ਜਿਹੜੀ ਇੱਥੇ ਜੀ ਦੇਖ ਲਓ ਤੁਸੀਂ ਬੜੀ ਪੀਨਸਪੂਸ ਵਾਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ ਔਰ ਇਦਾਂ ਹੀ ਹੋਏਗੀ। ਇੱਥੇ ਨਹੀਂ ਹਰ ਸਟੇਸ਼ਨ ਤੇ ਹੀ ਹੋਏਗੀ ਜੇ।